ਸੋ ਲੁਧਿਆਣੇ ਸ਼ਹਿਰ ਤੋਂ ਆਪ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਦਾ ਬੀਤੇ ਦਿਨੀ ਜਿਹੜਾ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ। ਜੀ ਹਾਂ, ਐਕਸੀਡੈਂਟ ਹੋ ਗਿਆ ਸੀ ਉਹਨਾਂ ਦਾ, ਜਿਸ ਤੋਂ ਬਾਅਦ ਦੀਆਂ ਤਸਵੀਰਾਂ ਹੁਣ ਸਾਹਮਣੇ ਆ ਚੁੱਕੀਆਂ ਨੇ। ਦੱਸ ਦਈਏ ਕਿ 45 ਟਾਂਕੇ ਨੇ ਜਿਹੜੇ ਉਹਨਾਂ ਦੇ ਬੁੱਲਾਂ ਤੇ ਲੱਗੇ ਨੇ। ਜੀ ਹਾਂ, ਉਹਨਾਂ ਦੇ ਬੁੱਲਾਂ ਤੇ 45 ਟਾਂਕੇ ਲੱਗੇ ਨੇ ਅਤੇ ਬੋਲਣ ਦੇ ਵਿੱਚ ਅਸਮਰਥ ਦੱਸੇ ਜਾ ਰਹੇ ਨੇ ਰਜਿੰਦਰਪਾਲ ਕੌਰ ਛੀਨਾ, ਤੇ ਕਈ ਵੱਡੇ ਅਧਿਕਾਰੀ ਅਤੇ ਕਈ ਵੱਡੇ ਜਿਹੜੇ ਮੰਤਰੀ ਨੇ, ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਲਗਾਤਾਰ ਹੀ ਉਹਨਾਂ ਦੇ ਘਰ ਜਾ ਰਹੇ ਨੇ, ਰਾਬਤਾ ਕਾਇਮ ਕੀਤੀ ਜਾ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਫੋਨ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਪੂਰੀ ਜਾਣਕਾਰੀ ਲਈ ਕਿ ਆਖਿਰ ਇਹ ਹਾਦਸਾ ਵਾਪਰਿਆ ਕਿਵੇਂ ਸੀ। ਸੋ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਹੀ ਉਹਨਾਂ ਦੇ ਟਾਂਕੇ ਲੱਗੇ ਹੋਏ ਨੇ, ਘਰ ਵਿੱਚ ਫਿਲਹਾਲ ਆਰਾਮ ਕਰ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਜਿਹੜਾ ਪੂਰੀ ਹਾਦਸੇ ਦੀ ਜਾਣਕਾਰੀ ਲੈ ਕੇ ਉਹਨਾਂ ਨੂੰ ਭਰੋਸਾ ਦਿੱਤਾ ਹੈ। ਉਸ ਤੋਂ ਇਲਾਵਾ ਲੀਡਰਸ਼ਿਪ ਤੇ ਕਈ ਵੱਡੇ ਨੇਤਾ ਵੀ ਛੀਨਾ ਦਾ ਹਾਲ ਚਾਲ ਜਾਣਨ ਦੇ ਲਈ ਉਹਨਾਂ ਦੇ ਘਰ ਪਹੁੰਚੇ ਅਤੇ ਵੱਡੇ ਨੇਤਾਵਾਂ ਨੇ ਫੋਨ ਤੇ ਵੀ ਗੱਲਬਾਤ ਕੀਤੀ। ਉੱਥੇ ਦੇਰ ਰਾਤ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੀ ਛੀਨਾ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਸਨ। ਫਿਲਹਾਲ ਇਹ ਅਜੇ ਬੋਲਣ ਦੇ ਵਿੱਚ ਜਿਹੜੇ ਆਪ ਵਿਧਾਇਕ ਅਸਮਰਥ ਨੇ, ਲੇਕਿਨ ਡਾਕਟਰਾਂ ਮੁਤਾਬਕ ਜਿਵੇਂ ਹੀ ਬੁੱਲਾਂ ਦੀ ਸੋਜਿਸ਼ ਹੈ ਜਿਹੜੀ ਘੱਟ ਹੋਵੇਗੀ ਤਾਂ ਹੌਲੀ-ਹੌਲੀ ਉਹਨਾਂ ਦੀ ਬੋਲਣ ਦੀ ਸਮਰੱਥਾ ਆ ਜਾਵੇਗੀ, ਉਹ ਬੋਲ ਸਕਣਗੇ। ਸੋ ਦੱਸ ਦਈਏ ਕਿ ਦਿੱਲੀ ਤੋਂ ਵਾਪਸ ਪਰਤਦੇ ਸਮੇਂ ਖਨੌਰੀ ਬਾਰਡਰ ਦੇ ਕੋਲ ਹੈ ਜਿਹੜਾ ਵਿਧਾਇਕ ਦੀ ਗੱਡੀ ਡਿਵਾਈਡਰ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਵਿਧਾਇਕ ਅਤੇ ਉਹਨਾਂ ਦੇ ਗਨਮੈਨ ਜ਼ਖਮੀ ਹੋ ਗਏ। ਉਧਰ ਛੀਨਾ ਦੇ ਗਨਮੈਨ ਦੇ ਚਿਹਰੇ ਅਤੇ ਸਿਰ ਤੇ ਵੀ ਸੱਟਾਂ ਲੱਗੀਆਂ ਨੇ, ਲੇਕਿਨ ਉਹਨਾਂ ਦਾ ਬਚਾਅ ਹੋ ਗਿਆ। ਸੋ ਹੁਣ ਉਹਨਾਂ ਦੀ ਹਾਲਤ ਹੈ ਜਿਹੜੀ ਗੰਭੀਰ ਬਣੀ ਹੋਈ ਹੈ। ਜਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਉਹ ਆਰਾਮ ਕਰ ਰਹੇ ਨੇ, ਨੇਤਾ ਕਈ ਨੇ ਜਿਹੜੇ ਦਿੱਗਜ ਹਸਤੀਆਂ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚ ਰਹੀਆਂ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।